ਹਾਂਜੀ, ਇਹ ਜੀ ਮਿਤੀ ਦੋ ਸੱਤ ਚੌਵੀ ਨੂੰ ਪ੍ਰੀਤ ਟੈਲੀਕਾਮ ਹੈ ਜੀ ਥਾਂ ਚੋਹਲਾ ਸਾਹਿਬ ਕਸਬੇ ਦੇ ਵਿੱਚ। ਇੱਥੇ ਕੋਈ ਦਿਨ ਦਿਨ ਦੇ ਤਿੰਨ ਕੁ ਵਜੇ ਦੋ ਅਣਪਛਾਤੇ ਵਿਅਕਤੀਆਂ ਨੇ ਗੋਲਾਬਾਰੀ ਕਰਕੇ ਦੋ ਬੰਦਿਆਂ ਨੂੰ ਜ਼ਖਮੀ ਕੀਤਾ ਸੀ, ਜਿਹਦੇ ਵਿੱਚ ਪ੍ਰੀਤ ਟੈਲੀਕਾਮ ਦਾ ਮਾਲਕ ਗੁਰਜਿੰਦਰ ਸਿੰਘ ਵੀ ਸੀ। ਅ, ਚਲੋ ਇਹ ਵਾਰਦਾਤ ਦੀ ਇਤਲਾਹ ਮਿਲਣ 'ਤੇ ਸਾਰੇ ਸੀਨੀਅਰ ਅਫਸਰ ਮੌਕੇ 'ਤੇ ਗਏ ਤੇ F I R number forty seven ਦਰਜ ਕਰਕੇ ਇਹਦੀ ਤਫਤੀਸ਼ ਲਿਆਂਦੀ ਅਮਲ 'ਚ। ਦੌਰਾਨੇ ਤਫਤੀਸ਼ ਇਹ ਪਾਇਆ ਗਿਆ ਵੀ ਇਹਨੂੰ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਵੱਲੋਂ ਫਿਰੌਤੀ ਦੀ ਧਮਕੀਆਂ ਆਈਆਂ ਸੀ ਅਤੇ ਉਸੇ ਅ, ਮਤਲਬ ਕਿ ਫਿਰੌਤੀ ਕਰਕੇ ਇਹਨੂੰ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਨੇ ਦੋ ਅਣਪਛਾਤਿਆਂ ਕੋਲੋਂ ਇਹ ਵਾਰਦਾਤ ਕਰਵਾਈ ਗਈ ਸੀ। ਇਹਨੂੰ ਬੜੀ ਗੰਭੀਰਤਾ ਨਾਲ ਲਿਆ ਗਿਆ। ਜ਼ਿਲ੍ਹਾ ਪੁਲਿਸ ਵੱਲੋਂ ਗੰਭੀਰਤਾ ਨਾਲ ਲੈ ਕੇ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਤੁਰਾ ਸਾਹਿਬ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਗਈ, ਸਪੈਸ਼ਲ ਗਾਈਡੈਂਸ ਦਿੱਤੀ ਗਈ। ਉਹਨਾਂ ਵੱਲੋਂ ਗਾਈਡੈਂਸ ਦਿੱਤੀ, ਉਹਨਾਂ ਦੇ ਉਸ ਦੇ ਅਨੁਸਾਰ ਅਤੇ ਐਸ ਪੀ ਡੀ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਮਿਤੀ ਗਿਆਰਾਂ ਅੱਠ ਚੌਵੀ ਨੂੰ ਇਹ ਮੁ- ਮੁਕੱਦਮਾ ਦਾ ਇੱਕ ਦੋਸ਼ੀ ਸੋਹਣ ਸਿੰਘ, ਜਿਹੜਾ ਕਿ ਪਿੰਡ ਚੌਧਰੀ ਵਾਲਾ ਨੌਸ਼ਹਿਰਾ ਪੰਨੂਆਂ ਦਾ ਰਹਿਣ ਵਾਲਾ ਵਾ, ਉਹਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਉਹਦੇ ਕੋਲ ਇੱਕ ਪਿਸਤੌਲ ਤਿੰਨ ਸੌ ਪੰਦਰਾਂ ਬੋਰ ਦਾ ਬਰਾਮਦ ਤੇ ਨਾਲ ਦੋ ਰੌਂਦ ਬਰਾਮਦ ਕੀਤੇ ਨੇ। ਤੇ ਦੌਰਾਨੇ ਪੁੱਛਗਿੱਛ ਇਹਦਾ ਰੋਲ ਇਹ ਸੀ, ਇਹ ਵਾਰਦਾਤ ਦੇ ਟਾਈਮ ਮੋਟਰਸਾਈਕਲ ਚਲਾਉਂਦਾ ਸੀ, ਮੋਟਰਸਾਈਕਲ ਦਾ ਡਰਾਈਵਰ ਸੀ ਤੇ ਵਾਰਦਾਤ ਤੋਂ ਬਾਅਦ ਇਹ ਜਿਹਨੇ ਚੀ ਚੀਮਾ ਨਾਂ ਦਾ ਮੁੰਡਾ ਜਿਹੜਾ ਫਾਇਰਿੰਗ ਕਰਕੇ ਗਿਆ ਸੀ ਉੱਥੇ, ਉਹਨੂੰ ਇਹ ਬਹਾ ਕੇ ਵਾ- ਵਾਰਦਾਤ ਵਾਲੀ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਲੈ ਗਿਆ। ਇਹ ਸਾਡੇ ਕੋਲ ਹੁਣ ਰਿਮਾਂਡ 'ਤੇ ਹੈ ਜੀ, ਸਤਾਰਾਂ ਤਰੀਕ ਤੱਕ ਇਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਦੌਰਾਨੇ ਪੁੱਛਗਿੱਛ ਇਸ ਨੇ ਕਾਫੀ ਕੁਛ ਦੱਸਿਆ ਤੇ ਹੋਰ ਹਾਂਜੀ, ਹੋਰ ਵੀ ਦੋਸ਼ੀ ਹੈਗੇ ਨੇ ਜੀ ਇਹਦੇ ਵਿੱਚ, ਜਿਹੜੇ ਵਿਦੇਸ਼ ਵਿੱਚ ਬੈਠੇ ਗੈਂਗਸਟਰ ਨੇ, ਉਹ ਬਾਈ ਨੇਮ ਉਹਨਾਂ 'ਤੇ ਪਰਚਾ ਦਰਜ ਹੈ ਜੀ।
ਹੋਰ ਵੀ ਸਰ ਦੋਸ਼ੀ ਹੈਗੇ ਆ?
ਤੇ ਇਸ ਤੋਂ ਸਿਵਾਏ ਇਹਨਾਂ ਨੇ ਛ- ਅਮ ਛੇ ਬੰਦਿਆਂ ਦੇ ਹੋਰ ਨਾਂ ਦੱਸੇ ਨੇ ਜਿਨ੍ਹਾਂ ਨੇ ਹੈਲਪ ਕੀਤੀ, ਇਹਨਾਂ ਦੀ ਰੈਕੀ ਕਰਨ 'ਚ ਹੈਲਪ ਕੀਤੀ ਹੈ ਜਾਂ ਜਿਨ੍ਹਾਂ ਨੇ ਇਹਨੂੰ ਸਿੱਧੇ ਜਾਂ ਸਿੱਧੇ ਤੌਰ 'ਤੇ ਮਦਦ ਕੀਤੀ ਹੈ ਕੋਈ, ਉਹਨਾਂ ਦੇ ਨਾਮ ਹੀ ਹੈਗੇ ਨੇ ਜੀ। ਛੇ ਹੋਰ ਦੋਸ਼ੀ ਨੇ ਕਿਤੇ ਜੀ।
ਪਹਿਲਾਂ ਕੋਈ ਪਰਚੇ ਨਹੀਂ ਸਰ, ਜਿਹੜੇ ਬੰਦੇ ਆ ਉਹ ਲੋਕਲ ਹੀ ਜਿਨ੍ਹਾਂ ਨੇ ਇਹਨਾਂ ਨੂੰ ਰੇਕੀ ਕੀਤੀ ਹੈ ਜਾਂ ਕੁਛ ਜਿਹੜੇ ਹੈਲਪ ਕੀਤੀ ਹੈ?
ਹਾਂ, ਉਹਨਾਂ 'ਚੋਂ ਜ਼ਿਆਦਾ ਲੋਕਲ ਰਹਿਣ ਵਾਲੇ ਨੇ, ਕੋਈ ਬਾਹਰ ਦੇ ਵੀ ਹੈਗੇ ਨੇ, ਆਊਟ ਆਫ ਡਿਸਟ੍ਰਿਕਟ ਵੀ।
ਸਰ, ਜਿਹੜਾ ਮੁ- ਮੁੱਖ ਸ਼ੂਟਰ ਆ ਉਹ ਹਾਲੇ?
ਮੁੱਖ ਸ਼ੂਟਰ ਚੀਮਾ ਨਾਂ ਦਾ ਜੀ, ਉਹਦੀ ਤਲਾਸ਼ ਜਾਰੀ ਹੈ ਜੀ, ਉਹ ਸਾਡੇ ਕਾਬੂ
ਸਰ, ਕਿੰਨੀ ਫਿਰੌਤੀ ਮੰਗੀ ਗਈ ਸੀ?
ਦਸ ਕੁ ਲੱਖ।